ਇਕੱਠੇ ਐਮਐਲਏ ਸਾਹਿਬ ਵੀ ਆ ਗਏ, ਇੰਨੀ ਵਾਰ ਉਹ ਵੀ ਹੁਣ ਨਹੀਂ ਆਈ, ਪਹਿਲਾਂ ਉਹ ਵੀ ਬਹਿ ਕੇ ਗਏ ਆ, ਸਾਰੇ ਮਹਿਕਮੇ ਬੈਠੇ ਆ। ਉਹਨਾਂ ਨੇ ਕਿਹਾ ਸੀ ਜੇ ਤੁਹਾਨੂੰ ਇਤਰਾਜ਼ ਹੋਊਗਾ, ਤੁਹਾਡੀ ਸਹਿਮਤੀ ਬਿਨਾਂ ਕੁਝ ਨਹੀਂ ਹੋਊ, ਕੰਮ ਫੇਰ ਚੱਲਦਾ। ਅਸੀਂ ਕਿਹਦੇ ਕੋਲ ਜਾਣਾ ਜੀ? ਤਹਿਸੀਲਦਾਰ ਸਾਹਿਬ ਕੋਲ, ਐਸਡੀਐਮ ਸਾਹਿਬ ਕੋਲ, ਪੁਲਿਸ ਪ੍ਰਸ਼ਾਸਨ ਕੋਲ। ਹੁਣ ਅਸੀਂ ਸਰ ਵਾਰ-ਵਾਰ ਇਕੱਠ ਨਹੀਂ ਕਰਨਾ, ਸਾਨੂੰ ਹੁਣ ਇਹ ਥੋੜਾ ਦੱਸ ਕੇ ਜਾਇਓ ਵੀ ਜੇ ਤਾਂ ਪ੍ਰਸ਼ਾਸਨ ਠੀਕ ਕਰਦਾ ਹੋਊਗੀ ਜਾਂ ਕੰਮ ਰੋਕਿਆ ਹੋਇਆ, ਠੀਕ ਹੈ ਜੀ, ਫਿਰ ਤਾਂ ਅਸੀਂ ਉਸ ਚੀਜ਼ ਉਧਰ ਚੱਲੀਏ, ਨਹੀਂ ਤਾਂ ਆਹ ਲਾਸਟ ਟਾਈਮ ਆ ਜੀ, ਫਿਰ ਹੁਣ ਗਰਾਊਂਡ 'ਚ ਬਹਿਣਾ।
ਹਾਂਜੀ।
ਮੈਂ ਮਾਲਵਿੰਦਰ ਸਿੰਘ, ਸਰਪੰਚ ਪਿੰਡ ਮੁਸ਼ਕਾਬਾਦ ਤੋਂ ਜੀ।
ਕੀ ਗੱਲ ਹੋਈ ਹੈ ਜੀ?
ਇਹ ਸਾਡੇ ਅੱਜ ਦੋ ਤਿੰਨ ਪਿੰਡਾਂ ਦਾ ਹੋਰ ਵੀ ਇਕੱਠ ਕੀਤਾ ਹੋਇਆ ਸੀ। ਸਾਡਾ ਆਪਣਾ ਸਾਰਾ ਨਗਰ ਸੀ। ਸਾਡੇ ਜੋ ਨਹਿਰ ਵਾਲੇ ਰਸਤੇ ਉੱਤੇ ਇੱਕ ਗੈਸ ਪਲਾਂਟ ਲੱਗ ਰਿਹਾ ਜੀ, ਕੋਈ ਫੈਕਟਰੀ ਜਾਂ ਗੈਸ ਪਲਾਂਟ ਆ ਕੁਛ ਕਹਿੰਦੇ ਆ, ਉਹਦੇ ਨਾਲ ਸਾਡੇ ਪਿੰਡਾਂ ਵਿੱਚ ਆਉਣ ਵਾਲੇ ਪ੍ਰਦੂਸ਼ਣ ਦਾ ਖਤਰਾ ਵੱਧ ਸਕਦਾ ਹੈ, ਪਾਣੀ ਸਾਡਾ ਖਰਾਬ ਹੋਣਾ ਹੈ, ਵਾਤਾਵਰਨ ਸਾਡਾ ਬਿਲਕੁਲ ਖਰਾਬ ਹੋਊ। ਸਾਡਾ ਇਹ ਜੀ ਸਾਡਾ ਗ੍ਰੀਨ ਜ਼ੋਨ ਹੈ, ਸਬਜ਼ੀ ਵਾਲਾ ਏਰੀਆ ਹੈ, ਇੱਥੇ ਕੋਲਡ ਸਟੋਰ ਲੱਗੇ ਨੇ ਦੋ, ਸਾਰਾ ਬਹੁਤ ਵਧੀਆ ਏਰੀਆ ਸਾਫ। ਪਰ ਜਦੋਂ ਜੇ ਇਹੋ ਜਿਹਾ ਕੋਈ ਪਲਾਂਟ ਲੱਗਦਾ ਹੈ, ਇੱਥੇ ਸਾਨੂੰ ਹੋਰ ਫਿਕਰ ਵੀ ਹੈ, ਹੋਰ ਪੰਜ ਸੱਤ ਪਲਾਂਟ ਆ ਸਕਦੇ ਨੇ, ਅਸੀਂ ਆਪਣਾ ਏਰੀਆ ਨਹੀਂ ਖਰਾਬ ਹੋਣ ਦੇਣਾ ਚਾਹੁੰਦੇ।
ਅੱਜ ਪ੍ਰਸ਼ਾਸਨ ਨਾਲ ਬੈਠ ਕੇ ਕੀ ਗੱਲਬਾਤ?
ਪ੍ਰਸ਼ਾਸਨ ਨਾਲ ਗੱਲ ਹੋਈ ਹੈ ਜੀ, ਸਾਨੂੰ ਕੋਈ ਪ੍ਰਸ਼ਾਸਨ ਵੱਲੋਂ ਕੋਈ ਭਰੋਸਾ ਨਹੀਂ ਦਿੱਤਾ ਗਿਆ। ਸਾਨੂੰ ਉੱਥੋਂ ਲੈ ਕੇ ਵੀ ਚਲੋ ਤੁਹਾਨੂੰ ਫੈਕਟਰੀ ਦੇ ਕੋਲ ਚੱਲਦੇ ਆਂ, ਐਸਡੀਐਮ ਸਾਹਿਬ ਗਏ ਨੇ, ਸਾਨੂੰ ਮੁੜ ਕੇ ਮਿਲ ਕੇ ਵੀ ਨਹੀਂ ਆਏ, ਵੀ ਦੱਸਿਆ ਵੀ ਹੈ ਨਹੀਂਗਾ ਵੀ ਤੁਸੀਂ ਗਲਤ ਹੋ ਜਾਂ ਉਹ ਗਲਤ ਨੇ। ਉੱਥੇ ਸਾਰਾ ਨਗਰ ਬੈਠਾ ਰਿਹਾ, ਐਸਡੀਐਮ ਸਾਹਿਬ ਆਪਣਾ ਆਰਾਮ ਨਾਲ ਆ ਗਏ।
ਗੈਸ ਪਲਾਂਟ ਦੇ ਮਾਲਕਾਂ ਨਾਲ ਕੋਈ ਗੱਲਬਾਤ ਹੋਈ?
ਗੈਸ ਪਲਾਂਟ ਦੇ ਮਾਲਕਾਂ ਨਾਲ ਕੋਈ ਗੱਲ ਨਹੀਂ ਹੋਈ ਜੀ। ਜੇ ਅਸੀਂ ਉਹਨਾਂ ਨਾਲ ਗੱਲ ਕਰਦੇ ਤਾਂ ਬਹਿਸ ਗਲ ਪੈਂਦੇ ਨੇ ਸਾਡੇ, ਸਾਡੇ ਨਾਲ ਬਹਿਸ ਬਾਣੀ ਕਰਦੇ ਨੇ ਵੀ ਤੁਸੀਂ ਗਲਤ ਹੋ, ਅਸੀਂ ਇੰਨੇ ਪੈਸੇ ਲਾਏ ਨੇ, ਅਸੀਂ ਇੰਨੇ ਪੈਸੇ ਲਾਏ ਨੇ।
ਤੇ ਹੁਣ ਅੱਗੇ ਨੂੰ ਤੁਹਾਡੀ ਕੀ ਗੱਲ?
ਅੱਗੇ ਨੂੰ ਸਾਡਾ ਇਹ ਲਾਸਟ ਇਕੱਠ ਸੀ ਪਿੰਡ ਵਿੱਚ ਜੀ। ਜੇਕਰ ਉੱਥੇ ਦੁਬਾਰਾ ਕੰਮ ਚਲਾਉਣ ਦੀ ਕੋਸ਼ਿਸ਼ ਕੀਤੀ, ਅਸੀਂ ਸਮਰਾਲਾ ਆ ਕੇ ਰੋਡ ਜਾਮ ਕਰਾਂਗੇ, ਸਾਰਾ ਪਿੰਡ ਦੇ ਆਲੇ ਦੁਆਲੇ ਪੂਰਾ ਇਲਾਕਾ। ਇਹ ਸਾਡਾ ਲਾਸਟ ਇਕੱਠ ਸੀ, ਹੁਣ ਸਾਡੇ ਤੋਂ ਵਾਰੀ ਵਾਰੀ ਪਿੰਡ ਇਕੱਠ ਨਹੀਂ ਹੋਣਾ। ਸਾਡੀ ਹੱਥ ਬੰਨ੍ਹ ਕੇ ਪ੍ਰਸ਼ਾਸਨ ਨੂੰ ਬੇਨਤੀ ਹੈ, ਉਹਨਾਂ ਮਾਲਕਾਂ ਨੂੰ ਬੇਨਤੀ ਹੈ ਵੀ ਤੁਸੀਂ ਇਹਨੂੰ ਬੰਦ ਕਰ ਦਿਓ, ਨਾ ਸਾਨੂੰ ਤੰਗ ਕਰੋ ਇੰਨਾ।
ਦੇਖੋ, ਪਿੰਡ ਵਾਸੀਆਂ ਨੂੰ ਇੱਕ ਮਨ 'ਚ ਸ਼ੰਕਾ ਹੈਗੀ ਹੈ ਵੀ ਜਿਹੜਾ ਬਾਇਓਗੈਸ ਪਲਾਂਟ ਲੱਗੇਗਾ ਤੇ ਕੱਲ ਨੂੰ ਜਿਹੜੀ ਇਹਦੀ ਗੈਸ ਹੈ ਉਹ ਲੀਕ ਹੋ ਜਾਏਗੀ ਤੇ ਉਹ ਪਿੰਡ ਨੂੰ ਹਾਨੀਕਾਰਕ ਹੋਏਗੀ, ਨੁਕਸਾਨ ਪਹੁੰਚਾਏਗੀ, ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ। ਦੂਜਾ ਇਹਨਾਂ ਦੀ ਸ਼ੰਕਾ ਇੱਕ ਇਹ ਹੈਗੀ ਹੈ ਵੀ ਜਿਹੜਾ ਇੱਥੋਂ ਵੇਸਟ ਲੈ ਕੇ ਆਉਣਗੇ ਗੋਬਰ, ਉਹ ਟਰਾਲੀਆਂ ਦਾ ਜਿਹੜਾ ਵੇਸਟ ਉਹ ਆਏਗਾ ਉਹ ਟਰਾਲੀ ਦੇ ਵਿੱਚ, ਉਹ ਸੜਕਾਂ ਨੂੰ ਗੰਦਾ ਕਰੇਗਾ। ਪਲੱਸ ਤੀਜਾ ਇਹਨਾਂ ਦਾ ਇੱਕ ਇਹ ਇਸ਼ੂ ਸੀਗਾ, ਜਿਹੜਾ ਇੱਥੋਂ ਪਾਣੀ ਜਿਹੜਾ ਟ੍ਰੀਟਮੈਂਟ ਪਲਾਂਟ ਤੋਂ ਨਿਕਲੇਗਾ ਉਹ ਜ਼ਮੀਨ 'ਚ ਹੋਏਗਾ, ਜਾਏਗਾ ਤੇ ਉਹ ਐਸਟੀਪੀ ਨਹੀਂ ਲਾਉਂਦੇ, ਨੋਰਮਸ ਪੂਰੇ ਨਹੀਂ ਕਰਦੇ, ਜਿਹੜਾ ਕਿ ਫਿਊਚਰ ਦੇ ਵਿੱਚ ਡਰਿੰਕੇਬਲ ਵਾਟਰ ਨੂੰ ਖਰਾਬ ਕਰੇਗਾ। ਇਹ ਤਿੰਨ ਜਿਹੜੇ ਮੇਨ ਮੇਜਰ ਇਹਨਾਂ ਦੇ ਇਸ਼ੂ ਹੈਗੇ ਨੇ।
ਚੌਥਾ ਇੱਕ ਇਹਨਾਂ ਦਾ ਹੋਰ ਇਸ਼ੂ ਵੀ ਸੀਗਾ ਵੀ ਜਿਹੜਾ ਇਹ ਪਲਾਂਟ ਏ, ਇਹ ਘਰਾਂ ਤੋਂ ਦੂਰੀ, ਉਚਿਤ ਦੂਰੀ ਤੇ ਨਹੀਂ ਬਣਿਆ ਹੋਇਆ। ਤੇ ਇੱਕ ਸੱਜਣ ਦਾ ਕਹਿਣਾ ਸੀ ਮੇਰੇ ਘਰ ਤੋਂ ਇਹ ਆਲਮੋਸਟ 5 ਕਿੱਲੇ ਦੂਰੀ ਤੇ ਹੈ। ਜੇ 5 ਕਿੱਲੇ ਦੂਰੀ ਦੀ ਗੱਲ ਕਰੀਏ ਤੇ ਲਗਭਗ 350 ਫੀਟ ਬਣ ਜਾਂਦਾ, 200 ਫੀਟ ਦਾ ਇੱਕ ਕਿੱਲਾ ਮੋਟਾ ਜਿਹਾ ਅੰਦਾਜ਼ਾ ਲੈ ਕੇ ਚੱਲੀਏ। ਤੇ ਨਿਯਮਾਂ ਅਨੁਸਾਰ ਇਹ 100 ਮੀਟਰ ਦੀ ਦੂਰੀ ਤੇ ਹੋਣਾ ਚਾਹੀਦਾ ਘਰਾਂ ਤੋਂ। ਜੇ ਆਪਾਂ ਉਸ ਘਰ ਦੀ ਗੱਲ ਵੀ ਕਰੀਏ ਤਾਂ ਉਸ ਘਰ ਤੋਂ ਵੀ 100 ਮੀਟਰ ਦੂਰੀ ਤੇ ਹੈਗਾ। ਬਾਕੀ ਉਸ ਤੋਂ ਆਲੇ ਦੁਆਲੇ ਦੇ ਕਿਤੇ ਕੋਈ ਘਰ ਨਹੀਂ ਹੈਗਾ, ਉਹ ਸਾਰੇ ਘਰ ਪਿੰਡ ਦੀ ਲਾਲ ਸਰਨੀ ਦੇ ਨੇ। 100 ਮੀਟਰ ਦਾਇਰੇ 'ਚ ਕੋਈ ਘਰ ਨਹੀਂ ਹੈਗਾ। ਦੂਜਾ, ਜੇ ਆਪਾਂ ਪੋਲਿਊਸ਼ਨ ਕੰਟਰੋਲ ਬੋਰਡ ਵਾਲੇ ਦੀ ਗੱਲ ਸੁਣੀਏ, ਉਹ ਕਹਿੰਦੇ ਜਿਹੜਾ ਇਹਨਾਂ ਦਾ ਵਾਟਰ ਹੈ ਨਾ, ਉਹ ਵਾਟਰ ਪਾਣੀ ਜਿਹੜਾ ਹੈਗਾ ਵੇ, ਉਹ ਰੀਯੂਜ਼ ਹੁੰਦਾ ਵੇ। ਜਿਹੜਾ ਗੋਬਰ ਬਾਹਰੋਂ ਆਏਗਾ, ਉਹਨੂੰ ਡਿਲੂਟ ਕਰਨ ਲਈ ਪਾਣੀ ਰੀਯੂਜ਼ ਕਰਦੇ ਨੇ। ਔਰ ਮੋਰਓਵਰ ਇਹਨਾਂ ਨੂੰ ਫਰੈਸ਼ ਵਾਟਰ ਦਾ ਕਨੈਕਸ਼ਨ ਵੀ ਲੈਣਾ ਪਏਗਾ। ਉਹ ਪਾਣੀ ਪੂਰਾ ਨਹੀਂ ਪੈਣਾ, ਇਹਨਾਂ ਨੂੰ ਤਾਜ਼ਾ ਪਾਣੀ ਦੀ ਲੋੜ ਪੈਣੀ ਹੈ ਉਹਨੂੰ ਡਿਲੂਟ ਕਰਨ ਲਈ। ਸੋ ਇਸ ਗੱਲ ਦੇ ਜੇ ਇਹਨਾਂ ਦਾ ਮਨ 'ਚ ਸ਼ੰਕਾ ਵੇ ਵੀ ਇਹ ਪਾਣੀ ਜਿਹੜਾ ਵੇ ਪੋਲਿਊਸ਼ਨ ਕ੍ਰੀਏਟ ਕਰੇਗਾ, ਉਹ ਵੀ ਇਹ ਸੋਲੂਸ਼ਨ ਪੀਪੀਐਸਸੀ ਨੇ ਦੱਸਿਆ ਵੀ ਉਹ ਪੋਲਿਊਸ਼ਨ ਕ੍ਰੀਏਟ ਨਹੀਂ ਕਰੇਗਾ, ਉਹਨੂੰ ਪਾਣੀ ਇਹਨਾਂ ਨੇ ਕਿਤੇ ਸੁੱਟਣਾ ਹੀ ਨਹੀਂ ਹੈਗਾ। ਤੀਜਾ ਸੀ ਇਹਨਾਂ ਦਾ ਜਿਹੜਾ ਵੀ ਗੈਸ ਲੀਕ ਹੋ ਜਾਏਗੀ, ਕੱਲ੍ਹ ਨੂੰ ਇਨ ਫਿਊਚਰ ਦੇ ਵਿੱਚ ਸਾਡੇ ਨੁਕਸਾਨ ਹੋ ਸਕਦਾ। ਸੋ ਇਹ ਤੋਂ ਬਾਇਓਡੀਗ੍ਰੇਡੇਬਲ ਜਿਹੜਾ ਰੈਜ਼ੀਡਿਊ ਆਪਣਾ ਬਚਦਾ ਖੇਤਾਂ ਦਾ ਰਹਿੰਦ ਖੂੰਹਦ, ਉਹਨੂੰ ਯੂਜ਼ ਕਰਨਾ ਹੈ, ਗੋਬਰ ਨੂੰ ਯੂਜ਼ ਕਰਨਾ ਤੇ ਐਲਪੀਜੀ ਗੈਸ, ਐਲਪੀਜੀ ਤਿਆਰ ਹੋਣੀ ਤੁਹਾਡੀ, ਬਾਇਓ ਸੀਐਨਜੀ ਤਿਆਰ ਹੋਣੀ ਹੈ ਔਰ ਉਹ ਬਕਾਇਦਾ ਜੋ ਨੋਰਮਸ ਹੈ ਸਰਕਾਰ ਦੇ, ਉਹਨੂੰ ਪੂਰੇ ਕਰਨ ਤੋਂ ਬਾਅਦ ਹੀ ਉਹ ਜਿਹੜੀ ਕੰਪਰੈਸ ਨੈਚੁਰਲ ਗੈਸ ਹੈਗੀ ਹੈ, ਉਹ ਫਿਲਡ ਹੋਏਗੀ। ਦੇਖੋ, ਜਿੱਥੇ ਕਿਤੇ ਵੀ ਪਲਾਂਟ ਲੱਗਦਾ ਵੇ, ਉਹਦੇ ਨਾਰਮਸ ਪੂਰੇ ਜੇ ਕਰ ਲੈਂਦਾ ਬੰਦਾ ਤੇ ਫਿਰ ਉਹਦੇ ਵਿੱਚ ਤੇ ਸੇਫਟੀ ਨਾਰਮ ਲੈ ਕੇ ਚੱਲਦਾ, ਕੋਈ ਕਮੀ ਨਹੀਂ ਆ ਸਕਦੀ ਔਰ ਨੁਕਸਾਨ ਨਹੀਂ ਹੋਣ ਦੇ ਚਾਂਸ, 0% ਐਰਰ ਹੁੰਦਾ, ਤਦੇ ਹੀ ਜਿਹੜਾ ਕੰਸਰਨ ਡਿਪਾਰਟਮੈਂਟ ਉਹ ਪਰਮਿਸ਼ਨਾਂ ਦਿੰਦਾ ਵੇ। ਸੋ ਇਸੇ ਗੱਲ ਨੂੰ ਸਮਝਾਉਣ ਲਈ ਅਸੀਂ ਅੱਜ ਇਹਨਾਂ ਨੂੰ ਪਿੰਡ ਦੇ ਵਿੱਚ ਆਏ ਸਾਂ, ਲੋਕਾਂ ਨੂੰ, ਇਹਨਾਂ ਨੂੰ ਕੁਛਾਂ ਨੂੰ ਸਮਝਾਇਆ ਹੋਵੇ, ਪਰ ਇਹਨਾਂ ਦਾ ਸਾਰਾ ਇੱਕੋ ਹੀ ਹੈ ਵੀ ਅਸੀਂ ਇਹ ਪਲਾਂਟ ਨਹੀਂ ਲੱਗਣ ਦੇਣਾ। ਹਾਲਾਂਕਿ ਜਿਹੜਾ ਡਿਪਾਰਟਮੈਂਟ ਕੰਸਰਨ ਹੈ, ਉਹਨੇ ਦੱਸਿਆ ਵੀ ਇਹਦੇ ਨਾਲ ਦੇ 38 ਪਲਾਂਟ ਜਿਹੜੇ ਪੰਜਾਬ ਸਰਕਾਰ ਨੇ ਪਰਮਿਸ਼ਨ ਦਿੱਤੀ ਹੈ, 38 ਦੇ ਵਿੱਚੋਂ 37 ਜਿਹੜੇ ਨੇ ਉਹ ਅੰਡਰ ਕੰਸਟਰਕਸ਼ਨ ਨੇ। ਕੱਲਾ ਇਹੋ ਹੀ ਪਲਾਂਟ ਹੈ ਜਿਹੜਾ ਅੰਡਰ ਕੰਸਟਰਕਸ਼ਨ ਤੋਂ ਉਹਨਾਂ ਰੋਕਿਆ, ਕੰਮ ਤੋਂ ਚੱਲਦੇ ਰੋਕਿਆ। ਸਿਮਿਲਰ ਪਲਾਂਟ ਜਿਹੜਾ ਪਾਇਲ ਦੇ ਵਿੱਚ ਵੀ ਹੈਗਾ ਸਾਡੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ, ਉੱਥੇ ਕੰਸਟਰਕਸ਼ਨ ਚੱਲ ਰਹੀ ਹੈ, ਉੱਥੇ ਲੋਕਾਂ ਨੂੰ ਸਮਝਾਇਆ ਗਿਆ, ਉਹਨਾਂ ਲੋਕਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ। ਸੋ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਇਹਨਾਂ ਲੋਕਾਂ ਨੂੰ ਬੇਨਤੀ ਕਰਦਾ ਵਾਂ ਬਈ ਇਹਦੇ ਜਿਹੜੇ ਪ੍ਰੋਸ ਐਂਡ ਕੌਨ ਦੇਖੋ, ਇਹਦਾ ਕੋਈ ਨੁਕਸਾਨ ਨਹੀਂ ਹੋਣਾ। ਜੇ ਘਰਾਂ ਤੋਂ ਦੂਰੀ ਤੇ ਨਾ ਹੁੰਦਾ ਉਚਿਤ ਤਾਂ ਇਹਨੂੰ ਪਰਮਿਸ਼ਨ ਹੀ ਨਹੀਂ ਸੀ ਮਿਲਣੀ। ਜੇ ਕੰਸਰਨ ਡਿਪਾਰਟਮੈਂਟ ਨੇ ਪਰਮਿਸ਼ਨ ਦਿੱਤੀ ਹੈ ਤੇ ਕੁਝ ਜ਼ਿਆਦਾ ਨੋਰਮਸ ਨੂੰ ਫਾਲੋ ਕਰਕੇ ਹੀ ਦਿੱਤੀ ਹੈ। ਉਹ ਬੇਨਤੀ ਇਹਨਾਂ ਨੂੰ, ਆਪਾਂ ਪੰਜਾਬ ਨੂੰ ਤਰੱਕੀ ਵਾਲੇ ਪਾਸੇ ਲੈ ਕੇ ਜਾਈਏ। ਉਹਦੇ ਵਿੱਚ ਜਿਹੜਾ ਖੇਤਾਂ ਦਾ ਪਰਾਲੀ ਦਾ ਰਹਿੰਦ ਖੂੰਹਦ ਹੈ, ਉਹ ਵੀ ਜਿਹੜਾ ਇੱਥੇ ਆਏਗਾ ਤੇ ਤਾਂ ਕਿ ਜਿਹੜੇ ਅਸੀਂ ਕਿਸਾਨ ਭਰਾ ਮਜਬੂਰੀ ਵਿੱਚ ਖੇਤਾਂ ਨੂੰ ਅੱਗ ਲਾਉਂਦੇ ਨੇ, ਉਹ ਅੱਗ ਲਾਉਣ ਤੋਂ ਵੀ ਅਸੀਂ ਬਚਾਂਗੇ ਔਰ ਉੱਥੇ ਜਿਹੜਾ ਐਨਵਾਇਰਮੈਂਟਲ ਪੋਲਿਊਸ਼ਨ ਹੁੰਦਾ ਵੇ, ਉਸ ਤੋਂ ਵੀ ਅਸੀਂ ਬਚ ਸਕਾਂਗੇ। ਸੋ ਬੇਨਤੀ ਹੈ ਉਹਨਾਂ ਕਿਸਾਨ ਭਰਾਵਾਂ ਨੂੰ, ਪਿੰਡ ਵਾਸੀਆਂ ਨੂੰ ਵੀ ਅਸੀਂ ਅੱਗੇ ਵਧੀਏ।
ਇੰਡਸਟਰੀਜ਼ ਨੂੰ ਪੰਜਾਬ ਦੇ ਵਿੱਚ ਆਉਣ ਦਾ ਮੌਕਾ ਦਈਏ, ਉਹਨਾਂ ਦਾ ਹੱਥ ਨਾਲ ਹੱਥ ਮਿਲਾਈਏ ਤਾਂ ਕਿ ਪੰਜਾਬ ਨੂੰ ਇੱਕ ਨਿਵੇਕਲਾ ਰੰਗਲਾ ਪੰਜਾਬ ਬਣਾਈਏ, ਤਰੱਕੀ ਦੇ ਰਾਹਾਂ ਤੇ ਲੈ ਕੇ ਜਾਈਏ। ਧੰਨਵਾਦ।
ਆ ਜਾਓ ਮਾੜਾ ਜਿਹਾ।
ਮੇਰਾ ਨਾਮ ਭੁਪਿੰਦਰ ਹੈ ਜੀ, ਵਸਨੀਕ ਮੈਂ ਪਿੰਡ ਮੁਸ਼ਕਾਬਾਦ ਹਾਂ ਜੀ।
ਹਾਂਜੀ, ਇਹ ਮੁਸ਼ਕਾਬਾਦ।
ਹਾਂਜੀ।
ਗੈਸ ਕੀ ਹੋਇਆ, ਕੀ ਕੀ
ਅੱਜ ਇਕੱਠ ਹੋਇਆ ਸੀਗਾ ਜੀ, ਉਹ ਤੋਂ ਬਾਅਦ ਇਕੱਠ ਹੋਣ ਤੋਂ ਬਾਅਦ ਕਿਸੇ ਸਿੱਟੇ ਤੇ ਨਹੀਂ ਪਹੁੰਚੇ ਹੈਗੇ। ਸਾਰੀ ਜਿਹੜੀ ਵੀ ਪ੍ਰਸ਼ਾਸਨ ਸੀਗਾ, ਉਹ ਸਾਰਾ ਉਹਨਾਂ ਦੇ ਹੱਕ ਵਿੱਚ ਬੋਲ ਰਿਹਾ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਜਦੋਂ ਅਸੀਂ ਮੌਕੇ ਤੇ ਪਿੰਡ ਦੇ ਆਲੇ ਦਾਲੇ ਦੇ ਘਰ ਦਿਖਾਉਣ ਗਏ ਆ, ਉਸ ਤੋਂ ਬਾਅਦ ਉਹ ਸਾਨੂੰ ਇੱਥੇ ਬਿਠਾ ਕੇ ਪ੍ਰਸ਼ਾਸਨ ਸਾਰਾ ਉਹ ਪਿੰਡ ਤੋਂ ਬਾਹਰ-ਬਾਹਰ ਹੀ ਨਿਕਲ ਗਿਆ ਜੀ। ਪਿੰਡ ਵਾਲਿਆਂ ਦਾ ਜੀ ਜੇ ਹੁਣ ਕੰਮ ਚੱਲੂਗਾ ਤਾਂ ਅਸੀਂ ਧਰਨੇ ਤੇ ਮੰਨ ਲਓ ਧਰਨੇ ਲਾਵਾਂਗੇ ਅਤੇ ਸਾਰਾ ਪਿੰਡ ਵਾਲਿਆਂ ਦੀ ਇੱਕੋ ਰਾਏ ਆ ਵੀ ਇਹ ਫੈਕਟਰੀ ਅਸੀਂ ਲੱਗਣ ਨਹੀਂ ਦੇਣੀ ਤੇ ਉਹ ਸਾਨੂੰ ਹੁਣ ਬਦਮਾਸ਼ੀ ਕਰਨ ਲੱਗੇ ਹੋਏ ਨੇ ਵੀ ਇਹ ਫੈਕਟਰੀ ਅਸੀਂ ਲਾ ਕੇ ਦਿਖਾਵਾਂਗੇ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਦੀ ਸਹੀ ਪੜਤਾਲ ਕੀਤੀ ਜਾਵੇ ਤੇ ਜਿਹੜਾ ਵੀ ਇਹ ਸਿੱਟਾ ਉਹ ਸਾਰੇ ਪਿੰਡ ਨਾਲ ਰਲ ਮਿਲ ਕੇ ਕੱਢਿਆ ਜਾਵੇ ਜੀ।